ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ ਯਾਰ, ਇਕਬਾਲ ਸਿੰਘ ਸ਼ਾਹੀ। ਕਹੋਗੇ ਉਹੀ ਪੀਲਾ ਪਰਨਾ, ਉਹੀ ਜੋ ਕੱਟੀ ਵੱਢੀ ਜੀ ਦਾੜ੍ਹੀ, ਉਹ ਹਜੇ ਉਹ ਡਾਈ ਲਾਈ ਆ, ਪਤਾ ਨਹੀਂ ਲਾਈ ਹੈ ਨਾ। ਉਹ ਹੁਣ ਤੁਹਾਨੂੰ ਪਤਾ ਹੀ ਹੈ ਵੀ ਜੱਟਾਂ ਦਾ ਹਾਲ ਹਿਸਾਬ ਜਿਹਾ ਇਹੋ ਜਿਹਾ ਹੀ ਹੁੰਦਾ। ਚਲੋ, ਮੈਂ ਕੱਲ੍ਹ ਇੱਕ ਵੀਡੀਓ ਦੇਖ ਰਿਹਾ ਸੀਗਾ ਜਿਹਦੇ ਉੱਤੇ ਮਰਹੂਮ ਆਪਣੇ ਪੰਜਾਬੀ ਕਲਾਕਾਰ ਬੜੇ ਵਧੀਆ ਭਾਈ ਸਾਹਿਬ ਸਰਦੂਲ ਸਿਕੰਦਰ ਜੀ, ਉਹਦੇ ਉੱਤੇ ਇੱਕ ਪਾਈ ਸੀਗੀ। ਕਿਸੇ ਬੰਦੇ ਨੇ ਵੀਡੀਓ ਪਾਈ ਤੀ, ਇਹ ਕਬਰ ਆ ਇੱਥੇ, ਫਲਾਣਾ ਇਹ ਵੋ ਤੇ ਇੱਦਾਂ। ਮੈਂ ਇੱਥੇ ਇੱਕ ਦੱਸਣਾ ਚਾਹੁੰਦਾ, ਮੇਰਾ ਪਿੰਡ ਆ ਹਰਗਣਾ, ਜ਼ਿਲ੍ਹਾ ਫਤਿਹਗੜ੍ਹ ਸਾਹਿਬ। ਫਤਿਹਗੜ੍ਹ ਸਾਹਿਬ ਜ਼ਿਲ੍ਹਾ ਬਣਿਆ ਜਦੋਂ ਰੀ ਰੀਆਰਗੇਨਾਈਜੇਸ਼ਨ ਆਫ ਪੰਜਾਬ ਡਿਸਟ੍ਰਿਕਟਸ ਹੋਈ ਸੀਗੀ ਉੱਨੀ ਸੌ ਬਾਨਵੇਂ, ਤਰਾਨਵੇਂ, ਚੁਰਾਨਵੇਂ ਵਿੱਚ, ਜੋ ਵੀ ਹੋਈ ਆ ਮੈਨੂੰ ਐਗਜ਼ੈਕਟਲੀ ਨਹੀਂ ਪਤਾ, ਬਟ ਮੇਰਾ ਜ਼ਿਲ੍ਹਾ ਤੇਰਾਂ ਅਪ੍ਰੈਲ ਉੱਨੀ ਸੌ ਬਾਨਵੇਂ ਨੂੰ ਹੋਂਦ ਵਿੱਚ ਆਇਆ ਸੀਗਾ। ਉਸ ਤੋਂ ਪਹਿਲਾਂ ਮੇਰਾ ਜ਼ਿਲ੍ਹਾ ਸੀਗਾ ਲੁਧਿਆਣਾ। ਅਤੇ ਆਪਣਾ ਨਾ ਜਿਹੜੇ ਆਪਣੇ ਸਰਦੂਲ ਸਿਕੰਦਰ ਸਾਹਿਬ ਨੇ, ਇਹਨਾਂ ਦਾ ਜਨਮ ਪਿੰਡ ਹਰਗਣਾ, ਤਹਿਸੀਲ ਸਮਰਾਲਾ, ਜ਼ਿਲ੍ਹਾ ਲੁਧਿਆਣਾ ਦਾ। ਮਤਲਬ ਜਿਹੜੇ ਪਿੰਡ ਤੋਂ ਮੈਂ ਬਿਲੋਂਗ ਕਰਦਾ, ਮੈਂ ਇਹ ਨਹੀਂ ਕਹਿਣਾ ਕਿ ਮੀਰ ਮਾਰ ਰਿਹਾ, ਕਲਾਕਾਰ ਸਭ ਦੇ ਸਾਂਝੇ ਹੁੰਦੇ ਆ। ਮੇਰੇ ਮੈਂ ਇਹ ਨਹੀਂ ਕਹਿ ਰਿਹਾ ਕਿ ਮੇਰਾ ਹੈ, ਮਤਲਬ ਮੈਂ ਕੁਛ ਇੱਕ ਫੈਕਟ ਦੱਸਣੇ ਚਾਹ ਰਿਹਾ ਜਿਹੜੇ ਲੋਕਾਂ ਨੇ ਉਹ ਕਰਤੇ ਆ, ਕੁਛ ਰਲ ਗੱਡ ਜੇ ਕਰਤੇ ਆ ਉੱਦਾਂ ਹੀ ਬਿਨਾਂ ਮਤਲਬ, ਉਹ ਜਿਹੜਾ ਕਹਿੰਦੇ ਨੇ ਨੀ ਇੱਕ ਪ੍ਰੋਬਲਮ ਕ੍ਰੀਏਟ ਕਰਨੀ ਜਾਂ ਇੱਕ ਕਿਸੇ ਸਵਾਲ ਨੂੰ ਉਲਝਾ ਦੇਣਾ, ਉਹ ਗੱਲਾਂ। ਅਤੇ ਉਹ ਭਾਈ ਮੇਰੇ ਉਹ ਇਹ ਇਹਦੇ ਬਾਪੂ ਦਾ ਨਾਮ ਸੀਗਾ ਸਾਗਰ, ਇਹਦੇ ਭਾਈ ਦਾ ਨਾਮ ਸੀਗਾ ਛੋਟੇ ਦਾ ਗਮਦੂਰ, ਇਹ ਸਰਦੂਲ। ਗਮਦੂਰ ਅਤੇ ਸਰਦੂਲ ਜੋ ਮੈਂ ਸੁਣਿਆ, ਚਲੋ ਮੇਰੀ ਵੀ ਬਵੰਜਾ ਤਰਵੰਜਾ ਸਾਲ ਦੀ ਉਮਰ ਆ, ਉਹਨਾਂ ਤੋਂ ਛੋਟਾ ਹੀ ਆ, ਪਰ ਮੈਂ ਆਪਣੇ ਬਾਪੂ ਤੋਂ ਜੋ ਸੁਣਿਆ, ਆਪਣੇ ਤਾਇਆਂ ਬਾਪੂਆਂ ਬਾਬਿਆਂ ਤੋਂ ਜੋ ਸੁਣਿਆ, ਉਹ ਇਹ ਸੀਗਾ ਕਿ ਸਾਗਰ ਨੇ ਗਮਦੂਰ ਅਤੇ ਸਰਦੂਲ ਨੂੰ ਲੈ ਕੇ ਗੁਰਦੁਆਰਾ ਸਾਹਿਬ ਵਿੱਚ ਜਿੱਦਣ ਕਿਤੇ ਸੰਗਰਾਂਦ ਹੋਣੀ ਜਾਂ ਕੋਈ ਹੋਰ ਗੁਰਪੁਰਬ ਹੋਣਾ ਜਾਂ ਕੋਈ ਦਿਹਾੜਾ ਹੋਣਾ ਗੁਰੂ ਸਾਹਿਬ ਦਾ, ਉੱਦਣ ਉੱਥੇ ਧਾਰਮਿਕ ਗੀਤ ਗਾਉਂਦੇ ਹੁੰਦੇ ਸੀਗੇ। ਹਾਰਮੋਨੀਅਮ ਇਹਨਾਂ ਕੋਲ ਹੁੰਦਾ ਸੀਗਾ, ਹਾਰਮੋਨੀਅਮ 'ਤੇ ਗਾਉਣਾ ਇਹਨਾਂ ਨੇ। ਅਤੇ ਉੱਥੇ ਚਲੋ ਜੋ ਭੇਟਾ ਹੁੰਦੀ ਆ ਉਹ ਉਹ ਚਲੋ ਛੱਡੋ, ਉਹ ਗੱਲ ਨਹੀਂ ਆਪਾਂ ਕਰਦੇ, ਹੈ ਨਾ। ਨੈਕਸਟ, ਉਹ ਤੋਂ ਬਾਅਦ ਇਹ ਹਰਗਣਾ ਤੋਂ ਉੱਠ ਕੇ ਖੇੜੀ ਨੌ ਸਿੰਘ ਮੇਰੇ ਕੋਲੇ ਪਿੰਡ ਆ, ਡੇਢ ਕਿਲੋਮੀਟਰ ਦਾ ਫਰਕ ਆ, ਉੱਥੇ ਆ ਕੇ ਇਹਨਾਂ ਨੇ ਆਪਣੀ ਰਿਹਾਇਸ਼ ਕਰ ਲਈ।
ਗਮਦੂਰ ਤੇ ਸਰਦੂਲ ਨੇ ਬੜੀ ਮਿਹਨਤ ਕੀਤੀ, ਇਹਨਾਂ ਨੇ ਇਕੱਲਿਆਂ ਨੇ ਵੀ ਗੀਤ ਗਾਏ ਬਹੁਤ ਜ਼ਿਆਦਾ। ਤੇ ਬਾਅਦ ਵਿੱਚ ਸਰਦੂਲ ਸਿਕੰਦਰ ਦੀ ਜ਼ਿੰਦਗੀ ਵਿੱਚ ਅਮਰ ਨੂਰੀ ਆਈ। ਹੁਣ ਦੇਖੋ, ਅਮਰ ਨੂਰੀ ਬੜੀ ਇੱਕ ਆਪਣੇ ਸਮੇਂ ਦੀ ਸਥਾਪਿਤ ਕਲਾਕਾਰ ਆ, ਜਿਹਨੇ ਸਭ ਤੋਂ ਪਹਿਲਾਂ ਮੇਰਾ ਖਿਆਲ ਮੇਰੇ ਹਿਸਾਬ ਨਾਲ ਤਾਂ ਸੋਲਾਂ ਸਤਾਰਾਂ ਸਾਲ ਦੀ ਉਮਰ 'ਚ ਉਹਨੇ ਦੀਦਾਰ ਸੰਧੂ ਨਾਲ ਗਾਇਆ ਸੀਗਾ, ਉਸ ਤੋਂ ਬਾਅਦ ਬਾਕੀ ਨਾਲ ਗਾਇਆ। ਤੇ ਅਮਰ ਨੂਰੀ ਆਈ। ਅਮਰ ਨੂਰੀ ਦੇ ਆਉਣ ਨਾਲ ਸਰਦੂਲ ਸਿਕੰਦਰ ਸਾਹਿਬ ਹੁਣੀ ਸਿਖਰਾਂ ਤੇ ਪਹੁੰਚੇ ਨੇ, ਕੋਈ ਸ਼ੱਕ ਨਹੀਂ। ਹਾਂ, ਇਹਨਾਂ ਦੀ ਰੋਡਵੇਜ਼ ਦੀ ਲਾਰੀ ਤੇ ਇੱਕ ਉਹ ਗਾਣਾ ਇੱਕ ਹੋਰ ਬੜਾ ਮਸ਼ਹੂਰ ਸੀਗਾ, ਹੁਣ ਮੇਰੇ ਧਿਆਨ ਨਹੀਂ ਆ ਰਿਹਾ ਉਹ ਭਲਾ ਜਿਹਾ ਹੁਣ। ਚਲੋ, ਜੇ ਕਿਸੇ ਨੂੰ ਸ਼ਬਦ ਯਾਦ ਨੇ, ਮੈਨੂੰ ਕਮੈਂਟ ਵਿੱਚ ਜ਼ਰੂਰ ਲਿਖਿਓ। ਗਾਣਾ ਇੱਕ ਬੜਾ ਮਸ਼ਹੂਰ ਹੈ ਤੇ ਸਿਕੰਦਰ ਸਾਹਿਬ ਦਾ ਰੋਡਵੇਜ਼ ਦੀ ਲਾਰੀ ਤੋਂ ਬਾਅਦ ਉਹ, ਤੇ ਉੱਥੋਂ ਇਹ ਮਤਲਬ ਇਹਨਾਂ ਨੇ ਕੀ ਕਹਿੰਦੇ ਇੱਕ ਮਾਈਲੇਜ ਫੜੀ, ਲੋਕਾਂ 'ਚ ਮਕਬੂਲ ਹੋਏ। ਗਮਦੂਰ ਇਹਨਾਂ ਨਾਲ ਫਿਰ ਸਾਜ਼ਾਂ ਵਿੱਚ ਆ ਗਿਆ ਸੀਗਾ ਬਾਅਦ 'ਚ। ਅੱਛਾ, ਇੱਕ ਦੁੱਖ ਦੀ ਗੱਲ ਮੈਨੂੰ ਕਹਿਣੀ ਪੈ ਰਹੀ ਆ, ਸਰਦੂਲ ਸਿਕੰਦਰ ਸਾਹਿਬ ਮੈਂ ਨਹੀਂ ਕਹਿੰਦਾ ਮਾੜੇ ਬੰਦੇ ਸੀਗੇ ਜਾਂ ਚੰਗੇ, ਜੋ ਵੀ ਆ ਉਹ ਉਹ ਰੱਬ ਜਾਣਦਾ ਜਾਂ ਉਹ ਜਾਣਦੇ ਨੇ, ਪਰ ਉਹਨਾਂ ਨੇ ਗਮਦੂਰ ਦਾ ਸਾਥ ਬਾਅਦ ਵਿੱਚ ਛੱਡਤਾ ਸੀਗਾ। ਤੇ ਗਮਦੂਰ ਇਦਾਂ ਹੀ ਇੱਕ ਕਹਿੰਦੇ ਨਹੀਂ ਇੱਕ ਧੂੜ ਦਾ ਸਿਤਾਰਾ ਹੋ ਕੇ ਰਹਿ ਗਿਆ। ਧੂੜ ਦਾ ਸਿਤਾਰਾ ਕਿਹੜਾ ਹੁੰਦਾ ਹੈ, ਤੁਹਾਨੂੰ ਸਭ ਨੂੰ ਪਤਾ ਹੈ। ਉਹ ਧੂੜ ਦਾ ਸਿਤਾਰਾ ਹੋ ਕੇ ਰਹਿ ਗਿਆ ਸੀ ਤੇ ਐਦਾਂ ਹੀ ਉਹ ਧੂੜ ਵਿੱਚ ਹੀ ਗਾਇਬ ਹੋ ਗਿਆ। ਖੈਰ, ਇਹਨਾਂ ਦੀ ਵੀ ਉਮਰ ਸੀਗੀ ਜੋ ਬੀਤੀ, ਉਹ ਕਰੋਨਾ ਨਾਲ ਜਾਂ ਕੁਛ ਜਾਂ ਜੋ ਵੀ ਉੱਥੇ ਕੁਛ ਹੋਇਆ, ਉਹ ਰੱਬ ਨੇ ਜੋ ਮਨਜ਼ੂਰ ਸੀਗਾ ਭਾਣਾ ਉਹ ਹੋ ਗਿਆ ਪੂਰਾ। ਪਰ ਮੇਰਾ ਕਹਿਣ ਦਾ ਭਾਵ ਇੱਥੇ ਇੱਕ ਸੀਗਾ, ਸਵੇਰੇ ਇੱਕ ਬੰਦੇ ਨੇ ਵੀਡੀਓ ਪਾਈ ਹੋਈ ਸੀਗੀ ਇਹਨਾਂ ਦੇ ਕਬਰ ਦੀ, ਸਿਕੰਦਰ ਸਾਹਿਬ ਦੀ ਕਬਰ ਦੀ। ਇਹ ਉੱਥੇ ਗੱਲਾਂ ਬਾਤਾਂ ਕੀਤੀਆਂ ਹੋਈਆਂ ਸੀਗੀਆਂ, ਖੇੜੀ ਨੌ ਸਿੰਘ ਤੋਂ ਸੀਗੇ, ਫਲਾਣਾ ਸੀਗੇ, ਇਹ ਸੀਗੇ, ਉਹ ਸੀਗੇ। ਨਹੀਂ ਭਾਈ, ਸਰਦੂਲ ਸਿਕੰਦਰ ਦਾ ਬਾਪੂ ਸਾਗਰ ਹਰਗਣਾ ਤੋਂ ਆ, ਪਿੰਡ ਹਰਗਣਾ, ਜ਼ਿਲ੍ਹਾ ਲੁਧਿਆਣਾ ਉਹ ਟਾਈਮ ਦਾ, ਅੱਜ ਕੱਲ੍ਹ ਜ਼ਿਲ੍ਹਾ ਫਤਿਹਗੜ੍ਹ ਸਾਹਿਬ। ਇਹਦਾ ਤਾਇਆ ਨਜ਼ੀਰ ਮੁਹੰਮਦ ਮੇਰੇ ਪਿੰਡ ਟੇਲਰ ਹੁੰਦਾ ਸੀਗਾ, ਦਰਜੀ। ਉਹਦੇ ਮੁੰਡੇ, ਵੱਡਾ ਮੁੰਡਾ ਇਕਬਾਲ, ਮੇਰਾ ਨਾਂ ਰਾਛੀ, ਉਹਦਾ ਕੱਚਾ ਨਾਂ ਕੂਕੀ ਆ, ਅੱਜ ਕੱਲ੍ਹ ਚੰਡੀਗੜ੍ਹ ਆ, ਪੀਜੀਆਈ ਹਸਪਤਾਲ ਦੇ ਕੋਲ ਕਿਤੇ ਕੰਮ ਕਰਦਾ ਕੁਛ ਆਪਣਾ ਉਹ। ਛੋਟਾ ਮੁੰਡਾ ਪਿੰਕਾ ਮੇਰੇ ਪਿੰਡ ਦਾ, ਮੇਰੇ ਪਿੰਡ ਆ, ਆਪਾਂ ਕਹਿੰਦੇ ਹਾਂ ਚਲੋ ਉਹ ਕੰਮ ਕਰਦੇ ਆ, ਜੋ ਵੀ ਆਪਣਾ ਕੰਮ ਕਰਦੇ, ਮਰਾਸੀ ਨੇ ਮਰਾਸੀ ਦਾ ਕੰਮ ਕਰਦਾ, ਉਹ ਆਪਾਂ ਉਹਨੂੰ ਆਪਾਂ ਗਲਤ ਨਹੀਂ ਕਹਿਣਾ ਚਾਹੀਦਾ, ਬਟ ਉਹ ਬੰਦਾ ਸਾਡਾ ਉਹ ਵੀ ਘਰਾਂ ਵਿੱਚੋਂ ਆ। ਕਹਿਣ ਦਾ ਭਾਵ ਸਾਡਾ ਖਾਸ ਇੱਕ ਸ਼ਰੀਕੇ ਦਾ ਬੰਦਾ ਪਿੰਕਾ। ਤੇ ਇਹ ਇਹਨਾਂ ਨੇ ਮਤਲਬ ਮੈਂ ਐਕਚੁਅਲੀ ਇੱਕ ਚੀਜ਼ ਦੱਸਦਾ, ਨਹੀਂ ਯਾਰ ਚਲੋ ਛੱਡੋ, ਇੱਥੇ ਖਤਮ ਕਰਦੇ ਹਾਂ ਆਪਾਂ। ਮਤਲਬ he was the great man and he shall be treated as a great man in the future also. Okay, ਸਤਿ ਸ਼੍ਰੀ ਅਕਾਲ।